ਮਾਡਲ ਬਈ ਅੱਠ ਹੈ?
ਅੱਠ ਮਾਡਲ ਆ ਬਾਈ।
ਕੰਡੀਸ਼ਨ ਬਾਰਾਂ ਤੇਰਾਂ ਮਾਡਲ ਵਰਗੀ ਪਈ ਆ।
ਬਹੁਤ ਚੰਗਾ ਬਾਈ, ਗੇਅਰ ਇੰਜਨ ਦੀ ਭੋਰਾ ਵੀ ਗੇਅਰ ਦੀ ਆਵਾਜ਼ ਨਹੀਂ ਟਰੈਕਟਰ ਦੀ, ਇੰਜਨ ਦਾ ਬਹੁਤ ਚੰਗਾ, ਜਿਹੜਾ ਆ ਗਿਆ ਛੱਡ ਕੇ ਨਹੀਂ ਜਾਂਦਾ ਟਰੈਕਟਰ।
ਅੱਛਾ, ਟਰਾਈ ਚ ਪੂਰਾ ਪਾਸ ਹੈ?
ਪੂਰਾ ਪਾਸ ਆ ਯਾਰ।
ਨੰਬਰ ਇਹਦਾ ਐਚ ਆਰ ਹੈ?
ਹਾਂ, ਹਰਿਆਣਾ ਨੰਬਰ ਟਰੈਕਟਰ ਆ।
ਡਿਮਾਂਡ ਕੀ ਹੈ ਟਰੈਕਟਰ ਦੀ?
ਇਹਦੀ ਤਿੰਨ ਪੰਦਰਾਂ ਡਿਮਾਂਡ ਆ, ਜਾਇਜ਼ ਹੀ ਡਿਮਾਂਡ ਆ। ਅੱਠ ਮਾਡਲ ਦੀ ਪਾਵਰ ਸਟੀਅਰਿੰਗ ਟਰੈਕਟਰ ਆ ਇਹ।
ਮੌਕੇ ਤੇ? ਪਾਵਰ ਸਟੀਅਰਿੰਗ ਹੈ?
ਹਾਂ।
ਮੌਕੇ ਤੇ ਕਿੰਨੇ ਦਾ ਹੋਊਗਾ?
ਇਹਦਾ ਹਾਂ ਨਾ ਦਾ ਸੌਦਾ ਆ ਕੇ ਨਾ ਘਟਾਵੇ ਤੇ ਦੋ ਲੱਖ ਪਚਾਨਵੇਂ ਹਜ਼ਾਰ ਦਾ।
ਦੋ ਲੱਖ ਤੇ
ਸੈਂਪਲ ਸਟੀਅਰਿੰਗ ਵੀ ਆਪਾਂ ਇਹਦੇ ਉੱਤੇ ਵੇਚੇ ਆ।
ਅੱਛਾ।
ਹਾਂ, ਪਾਵਰ ਸਟੀਅਰਿੰਗ ਪਚਵੰਜਾ ਐਚ ਪੀ ਵਾਲਾ, ਪਲੱਸ ਵਾਲਾ ਮਾਡਲ ਆ ਇਹ।
ਦੋ ਲੱਖ ਪਚਾਨਵੇਂ ਹਜ਼ਾਰ ਦਾ।
ਦੋ ਲੱਖ।
ਤੇ ਜਿਹੜਾ ਆ ਖੜਾ ਇਹ ਕਿੰਨਾ ਮਾਡਲ ਹੈ?
ਇਹ ਦਸ ਮਾਡਲ ਆ।
ਦਸ ਮਾਡਲ।
ਹਾਂ।
ਓਕੇ, ਇਹ
ਟਰੈਕਟਰ ਬਹੁਤ ਨਵਾਂ, ਧਰਮੇ ਚੈੱਕ ਕਰਾ ਸਾਰਾ ਟਰੈਕਟਰ, ਛੋਸ਼ਾ ਦਾ ਜਮਾ ਨਵਾਂ ਪਿਆ ਟਰੈਕਟਰ।
ਹੂੰ ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰ ਹੈਗੇ ਪੈਂਹਠ ਪੈਸੇ।
ਓਕੇ।
ਬਾਡੀ ਬੂਡੀ ਲਾਈਨ ਦਾ, ਲੈਂਕਾਂ ਦਾ ਚੈੱਕ ਕਰਾ ਦੇ, ਕਨੋਪੀ ਲੱਗੀ ਆ, ਜ਼ਿਮੀਦਾਰ ਦੇ ਘਰੋਂ ਰਾਤ ਹੀ ਲਿਆਇਆ ਨੌਂ ਵਜੇ।
ਅੱਛਾ।
ਪੱਖਾ ਪੁੱਖਾ, ਲਾਈਟਾਂ ਲੂਟਾਂ ਸ਼ਿੰਗਾਰਿਆ ਟਰੈਕਟਰ ਆ ਪੂਰਾ।
ਨੰਬਰ ਇਹਦਾ ਵੀ ਐਚ ਆਰ ਹੈ?
ਇਹ ਚਾਰ ਹਰਿਆਣਾ।
ਇਹ ਕਿੰਨੇ ਦਾ ਦਵਾਂਗੇ?
ਇਹ ਤਿੰਨ ਲੱਖ ਪੈਂਹਠ ਹਜ਼ਾਰ।
ਮੌਕੇ ਤੇ, ਮੌਕੇ ਦਾ ਰੇਟ?
ਹਾਂ ਨਾ ਦਾ ਸਾਢੇ ਤਿੰਨ ਦਾ।
ਸਾਢੇ ਤਿੰਨ ਦਾ?
ਹਾਂ ਹਾਂ ਨਾ ਬਸ।
ਚੱਕੋ।
ਟਰੈਕਟਰ ਨਵਾਂ ਛੱਡ ਕੇ ਇਹਨੂੰ ਨਹੀਂ ਜਾਂਦਾ। ਦਸ ਮਾਡਲ ਆ, ਟੂ ਸਪੀਡ।
ਜਿਹੜਾ ਆ ਖੜਾ ਜਿਹੜਾ ਆ ਖੜਾ ਇਹ ਕਿੰਨਾ ਮਾਡਲ ਹੈ?
ਡਿਸਟ੍ਰੀਬਿਊਟਰ ਲੱਗਿਆ ਇਹਦੇ। ਇਹ ਗਿਆਰਾਂ ਮਾਡਲ ਆ, ਟੌਪ ਮਾਡਲ ਜਿਹੜਾ ਟੌਪ ਵਾਲਾ ਹੁੰਦਾ।
ਓਕੇ। ਠੀਕ ਹੈ।
ਹਾਂ, ਡਿਸਟ੍ਰੀਬਿਊਟਰ ਵਾਲਾ।
ਟਾਇਰ ਇਹਦੇ ਵੀ ਚਾਰੇ ਵਧੀਆ ਪਏ ਆ।
ਥ੍ਰੀ ਸਪੀਡ ਆ। ਟਾਇਰ ਇਹਦੇ ਵੀ ਪੈਂਹਠ ਸੱਤਰ ਪੈਸੇ ਪਏ ਆ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਵੀ?
ਰੀਜਨਲ ਰੀਜਨਲ, ਮਾੜਾ ਮੋਟਾ ਕਹਿ ਨਹੀਂ ਸਕਦੇ ਯਾਰ, ਜਿਵੇਂ ਕੋਈ ਵੇਟ ਤੇ ਵੱਜ ਗਿਆ ਜਾਂ ਕੋਈ ਲਿੰਕਾਂ ਤੇ, ਕੋਈ ਜ਼ਿਆਦਾ ਬਾਡੀ ਲਾਈਨ ਦਾ ਛੋ ਦਾ ਮੇਨ ਹੁੰਦਾ, ਉਹ ਓਰੀਜਨਲ ਆ ਟਰੈਕਟਰ।
ਹਾਂ। ਕਿੰਨੇ ਦਾ ਦੇਣਾ ਆਪਾਂ ਨੇ ਇਹ?
ਇਹ ਆਪਾਂ ਚਾਰ ਪੰਦਰਾਂ ਡਿਮਾਂਡ ਆ ਇਹਦੀ।
ਹਾਂ।
ਦੇ ਦਿਆਂਗੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ, ਹਾਂ ਨਾ।
ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਹਾਂ ਹਾਂ ਨਾ।
ਤੇ ਲੈ ਮਿੱਤਰੋ, ਹੁਣ ਤੁਸੀਂ ਨੇ ਆਉਣਾ ਕਿੱਥੇ ਆ? ਪਿੰਡ ਚੁੱਗੇ ਕਲਾਂ ਦੇ ਵਿੱਚ ਖੜੇ ਆ। ਇਹ ਚੁੱਗੇ ਕਲਾਂ ਪਿੰਡ ਬਠਿੰਡੇ ਤੋਂ ਕਿੰਨੀ ਦੂਰ ਆ ਬਾਈ?
ਪੰਦਰਾਂ ਕੁ ਕਿਲੋਮੀਟਰ ਪੈ ਜਾਂਦਾ।
ਪੰਦਰਾਂ ਕੁ ਕਿਲੋਮੀਟਰ ਦੂਰ ਆ।
ਮਲੋਟ ਰੋਡ ਤੇ ਬੱਲੂਆਣਾ ਪੈਂਦਾ, ਬੱਲੂਆਣੇ ਦੇ ਨਾਲ।
ਹਾਂ, ਬੱਲੂਆਣੇ ਦੇ ਬਿਲਕੁਲ ਲਾਗੇ ਆ। ਨਾਂ ਬਾਈ ਦਾ ਗੁਰਸੇਵਕ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਬਸ ਡਾਇਲ ਕਰੋ ਕਰਾਂ ਜੇ ਮੇਲਾ ਲੁੱਟਣਾ।